ਰੈਲੀ ਕੀਤੀ, ਉਹਦਾ ਕਾਰਨ ਕੀ ਹੈ?
ਗੇਟ ਰੈਲੀ ਦਾ ਕਾਰਨ ਸਾਡਾ ਜੀ ਸਭ ਤੋਂ ਮੇਨ ਤਾਂ ਜਿਹੜਾ ਸਾਡਾ ਪੰਜਾਬ ਸਰਕਾਰ ਨੇ ਜਿਹੜਾ ਡਾਇਰੈਕਟਰ ਸਟੇਟ ਟਰਾਂਸਪੋਰਟ ਲਾਇਆ ਹੋਇਆ ਵਾ, ਜਿਹਦਾ ਰਵੱਈਆ ਐਕਸ਼ਨ ਕਮੇਟੀ ਮੁਲਾਜ਼ਮਾਂ ਪ੍ਰਤੀ ਇੰਨਾ ਕੁ ਮਾੜਾ ਤੇ ਸ਼ਰਮਨਾਕ ਆ ਜੋ ਕਿ ਬਿਆਨ ਨਹੀਂ ਕੀਤਾ ਜਾ ਸਕਦਾ। ਐਕਸ਼ਨ ਕਮੇਟੀਆਂ ਜਥੇਬੰਦੀਆਂ ਉਹਨੂੰ ਮਿਲਣ ਜਾਂਦੀਆਂ ਵਾ, ਉਹ ਮੀਟਿੰਗ ਵਿਚਾਲੇ ਛੱਡ ਕੇ ਉੱਠ ਖੜਦਾ ਵਾ, ਵਰਕਰਾਂ ਦੇ ਪਰਚੇ ਤੱਕ ਕਰਾਉਣ ਦੀ ਉਹ ਧਮਕੀ ਦਿੰਦਾ ਵਾ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਸਾਨੂੰ ਇਹੋ ਜਿਹਾ ਨਖਿੱਧ ਤੇ ਜਿਹੜਾ ਬੇਸ਼ਰਮ ਡਾਇਰੈਕਟਰ ਆ ਉਹ ਨਹੀਂ ਚਾਹੀਦਾ। ਸਾਨੂੰ ਇਹੋ ਜਿਹੇ ਡਾਇਰੈਕਟਰ ਦੀ ਕੋਈ ਜ਼ਰੂਰਤ ਨਹੀਂ। ਸਾਨੂੰ ਜਿਹੜਾ ਡਾਇਰੈਕਟਰ ਆ ਸਾਡਾ ਤੁਰੰਤ ਬਦਲਿਆ ਜਾਵੇ। ਨੰਬਰ ਦੋ ਤੇ ਜਿਹੜੀ ਗੇਟ ਰੈਲੀ ਕਰਨ ਦਾ ਮੇਨ ਕਾਰਨ ਆ, ਜਿਹੜੇ ਸਾਡੇ ਮਾਨ ਸਾਹਿਬ ਵੋਟਾਂ 'ਚ ਆਉਣ ਤੋਂ ਪਹਿਲਾਂ ਹਰਾ ਪੈਨ ਹੱਥ 'ਚ ਹੀ ਰੱਖਦੇ ਹੁੰਦੇ ਸੀ ਵੀ ਜਿੱਥੇ ਮਰਜ਼ੀ ਘਸਵਾ ਲਓ, ਤੇ ਉਹ ਮੇਰੇ ਖਿਆਲ 'ਚ ਉਹਨਾਂ ਦਾ ਗਵਾਚ ਗਿਆ ਹਰਾ ਪੈਨ ਕਿਤੇ, ਵੀ ਜਿਹੜਾ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਤੇ ਚੱਲ ਨਹੀਂ ਰਿਹਾ ਹੈਗਾ। ਨਾ ਤਾਂ ਉਹ ਕੋਈ ਪ੍ਰਮੋਸ਼ਨ ਹੋਵੇ ਉਧਰ ਨੂੰ, ਨਾ ਸਾਡੀਆਂ ਤਨਖਾਹਾਂ ਸੰਬੰਧੀ ਕਿਸੇ ਵੀ ਸੰਬੰਧ ਦੇ ਵਿੱਚ, ਤੇ ਨਾ ਮਹਿਕਮੇ ਨੂੰ ਬਚਾਉਣ ਦੇ ਲਈ। ਮਹਿਕਮੇ ਦੇ ਵਿੱਚ ਘੱਟੋ ਘੱਟ ਜਿਹੜਾ ਸਾਡਾ ਚੌਵੀ ਸੱਤ ਬੱਸ ਦਾ ਫਲੀਟ ਸੀਗਾ, ਉਹ ਹੁਣ ਇਸ ਵਕਤ ਘਟ ਕੇ ਸੋਲਾਂ ਸੌ ਤੇ ਆ ਗਿਆ। ਉਹ ਸੋਲਾਂ ਸੌ ਦੇ ਵਿੱਚੋਂ ਵੀ ਸਟਾਫ ਦੇ ਕਾਰਨ ਜਾਂ ਸਪੇਅਰ ਪਾਰਟ ਦੇ ਕਾਰਨ ਤਿੰਨ ਸਾਢੇ ਤਿੰਨ ਸੌ ਬੱਸ ਸਾਡੀ ਵਰਕਸ਼ਾਪ ਵਿੱਚ ਖੜੀ ਰਹਿੰਦੀ ਆ, ਤੇ ਰੋਜ਼ਾਨਾ ਦਾ ਬੱਸਾਂ ਘੱਟ ਹੋਣ ਕਾਰਨ।
ਹਾਂਜੀ।
ਪੰਜਾਬ ਰੋਡਵੇਜ਼ ਸ਼ਡਿਊਲ ਕਾਸਟ ਇੰਪਲਾਈਜ਼ ਯੂਨੀਅਨ ਦਾ ਮੈਂ ਚੇਅਰਮੈਨ। ਜਿਹੜੀ ਅੱਜ ਦੀ ਗੇਟ ਮੀਟਿੰਗ ਆ, ਇਹ ਪੰਜਾਬ ਰੋਡਵੇਜ਼ ਐਕਸ਼ਨ ਕਮੇਟੀ ਦੇ ਸਾਂਝੇ ਸੱਦੇ ਤੇ ਜਿਹੜੀ ਅੱਜ ਕੀਤੀ ਜਾ ਰਹੀ ਆ। ਸਭ ਤੋਂ ਪਹਿਲਾਂ ਤਾਂ ਪੰਜਾਬ ਰੋਡਵੇਜ਼ ਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਬਹੁਤ ਸਾਰੀਆਂ ਲੰਮੇ ਸਮੇਂ ਤੋਂ ਜਿਹੜੀਆਂ ਪ੍ਰਮੋਸ਼ਨਾਂ ਸੀ, ਉਹ ਨਹੀਂ ਹੋ ਰਹੀਆਂ। ਇੱਕ ਸਾਡੀਆਂ ਜਿਹੜੀਆਂ ਰੋਡਵੇਜ਼ ਦੇ ਬਜਟ ਵਿੱਚ ਪੈਸੇ ਰੱਖ ਕੇ ਬੱਸਾਂ ਨਹੀਂ ਪਾ ਜਾ ਰਹੀ ਪਾਈਆਂ ਜਾ ਰਹੀਆਂ।
ਠੀਕ ਹੈ।
ਉਹਦੇ ਪ੍ਰਤੀ ਅਸੀਂ ਸਰਕਾਰ ਤੇ ਆਪਣਾ ਪੂਰਾ ਜ਼ੋਰ ਲਾ ਜ਼ੋਰ ਲਾ ਰਹੇ ਹਾਂ ਕਿ ਜਿਹੜੀਆਂ ਬੱਸਾਂ ਜਿਹੜੀਆਂ ਬਜਟ ਵਿੱਚ ਰੱਖ ਕੇ ਬੱਸਾਂ ਸਰਕਾਰ ਰੋਡਵੇਜ਼ ਦੇ ਵਿੱਚ ਪਾਈਆਂ ਜਾਣ। ਬਾਕੀ ਇਹ ਵੀ ਜਿਹੜੀਆਂ ਪੰਜ ਸੌ ਇਕਹੱਤਰ ਬੱਸਾਂ ਕਰਜ਼ਾ ਮੁਕਤ ਹੋਈਆਂ ਆ, ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਸਮੇਤ ਸਟਾਫ ਰੋਡਵੇਜ਼ ਦੇ ਵਿੱਚ ਮਰਜ ਕੀਤਾ ਜਾਵੇ। ਬਾਕੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਇਹ ਵੀ ਗੱਲ ਦੱਸਣੀ ਚਾਹੁੰਦੇ ਆ ਕਿ ਜਿਹੜਾ ਸਾਡਾ director state transport Shri Rajiv Gupta I A S ਅਫਸਰ ਆ, ਉਹਨਾਂ ਦਾ ਜਿਹੜਾ ਵਤੀਰਾ ਉਹ ਸਾਡੀ ਸਾਂਝੀ ਐਕਸ਼ਨ ਕਮੇਟੀ ਦੇ ਪ੍ਰਤੀ ਬਹੁਤ ਨਿੰਦਣਯੋਗ ਤੇ ਘਟੀਆ ਆ। ਅਸੀਂ ਉਹਦੀ ਜਿੰਨੀ ਵੀ ਨਿੰਦਿਆ ਕਰ ਸਕਦੇ ਆ, ਉਨੀ ਕਰਦੇ ਆ, ਅਤੇ ਸਰਕਾਰ ਕੋਲੋਂ ਇਹ ਵੀ ਮੰਗ ਕਰਦੇ ਆ ਕਿ ਜਿਹੜਾ ਡਾਇਰੈਕਟਰ ਸਟੇਟ ਟਰਾਂਸਪੋਰਟ ਆ, ਉਹਨੂੰ ਤੁਰੰਤ ਇੱਥੋਂ ਬਦਲਿਆ ਜਾਵੇ, ਤਾਂ ਜੋ ਕਿ ਜਿਹੜਾ ਕੋਈ ਚੰਗਾ ਡਾਇਰੈਕਟਰ, ਜਿਹੜਾ ਤਾਲਮੇਲ ਨਾਲ ਚੱਲਣ ਵਾਲਾ ਡਾਇਰੈਕਟਰ ਹੋਵੇ, ਜਥੇਬੰਦੀਆਂ ਦੇ ਤਾਲਮੇਲ ਨਾਲ ਚੱਲਣ ਵਾਲਾ ਹੋਵੇ, ਵਰਕਰਾਂ ਦੇ ਤਾਲਮੇਲ ਨਾਲ, ਵਰਕਰਾਂ ਦੀ ਗੱਲ ਸੁਣਨ ਵਾਲਾ ਹੋਵੇ, ਉਹ ਡਾਇਰੈਕਟਰ ਕੋਈ ਚੰਗਾ ਜਿਹੜਾ ਉਹ ਮਹਿਕਮੇ ਨੂੰ ਲੱਗਦਾ ਕੋਈ ਹੋਰ ਲਾਇਆ ਜਾਵੇ, ਪਰ ਇਸ ਡਾਇਰੈਕਟਰ ਨੂੰ ਤੁਰੰਤ ਇੱਥੋਂ ਬਦਲਿਆ ਜਾਵੇ। ਬਾਕੀ ਅਸੀਂ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਛਿਆਹਠ ਮਹੀਨਿਆਂ ਦਾ।